ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਟਰੱਕ ਯੂਨੀਅਨ ਭਵਾਨੀਗੜ੍ਹ ਦੇ ਲਗਾਤਾਰ ਮਸਲਾ ਜੋ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ੇ ਬਣਿਆ ਹੈ, ਇਸ ਨੂੰ ਲੈ ਕੇ ਟਰੱਕ ਯੂਨੀਅਨ ਦੇ ਨਵੇਂ ਬਣੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਵੱਲੋਂ ਅੱਜ ਸਮੂਹ ਟਰੱਕ ਆਪਰੇਟਰਾਂ ਤੇ ਆਪਣੀ ਕਮੇਟੀ ਮੈਂਬਰਾਂ ਦੇ ਨਾਲ ਸ਼ਹੀਦ ਬਾਬਾ ਸਿੱਧ ਘੁਮਾਨ ਜੀ ਦੇ ਪਾਵਨ ਸਥਾਨ ਪਿੰਡ ਨਾਗਰਾ ਵਿਖੇ ਨਤਮਸਤਕ ਹੋਏ ਅਤੇ ਸਮੂਹ ਟਰੱਕ ਆਪਰੇਟਰਾਂ ਦੀ ਹਾਜ਼ਰੀ ਦੇ ਇੱਕ ਸਥਾਨ ਤੇ ਸਹੁੰ ਚੁੱਕੇ ਕਿਹਾ ਕਿ ਮੈਂ ਸਾਰੇ ਟਰੱਕਾਂ ਦੀ ਹਾਜ਼ਰੀ ਵਿੱਚ ਸਹੁੰ ਚੁੱਕਦਾ ਹਾਂ ਕਿ ਮੈਂ ਪ੍ਰਧਾਨਗੀ ਕਿਸੇ ਤਰ੍ਹਾਂ ਦੀ ਕੋਈ ਰਿਸ਼ਵਤ ਜਾਂ ਕੋਈ ਕਿਸੇ ਤਰ੍ਹਾਂ ਦਾ ਪੈਸਾ ਜਾਂ ਫੋਰਚੂਨਰ ਗੱਡੀ ਲਈ ਨਹੀਂ ਦਿੱਤਾ, ਇਹ ਸਭ ਝੂਠ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਵਿੱਕੀ ਬਾਜਵਾ ਤੇ ਉਹਨਾਂ ਦੇ ਨਾਲ ਸਮੂਹ ਟਰੱਕ ਯੂਨੀਅਨ ਦੇ ਜੋ ਆਪਰੇਟਰ ਉਹਨਾਂ ਦੇ ਨਾਲ ਪਹੁੰਚੇ ਹਨ। ਤਕਰੀਬਨ ਜੋ ਟਰੱਕ ਆਪਰੇਟਰ ਉੱਥੇ ਅੱਜ ਪਹੁੰਚੇ ਹਨ ਸਿੱਧ ਬਾਬਾ ਨਾਗਰੇ ਵਾਲੀ ਜਗ੍ਹਾ ਦੇ ਵਿੱਚ, ਉੱਥੇ ਉਹਨਾਂ ਵੱਲੋਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਪਹੁੰਚੇ ਹਨ ਵਿੱਕੀ ਬਾਜਵਾ ਤੇ ਟਰੱਕ ਆਪਰੇਟਰ ਦੇ ਅਤੇ ਉਹਨਾਂ ਦੇ ਨਾਲ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਵੀ ਪਹੁੰਚੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸਿੱਧ ਬਾਬਾ ਨਾਗਰੇ ਵਾਲੇ ਦੇ ਵਿੱਚ ਪਹੁੰਚੇ ਹੋਏ ਹਨ, ਜਿੱਥੇ ਕਿ ਇਸ ਮੌਕੇ ਤੇ ਗੋਗੀ ਨਾਰਾਇਣਗੜ੍ਹ ਜੀ ਅਤੇ ਉਹਨਾਂ ਦੇ ਨਾਲ ਹੋਰ ਵੀ ਟਰੱਕ ਆਪਰੇਟਰ ਭਾਈਚਾਰਾ ਪਹੁੰਚੇ ਹੋਏ ਹਨ, ਜਿੱਥੇ ਕਿ ਉਹਨਾਂ ਵੱਲੋਂ ਜੋ ਪੈਸਿਆਂ ਦੇ ਮਸਲੇ ਨੂੰ ਲੈ ਕੇ ਇਸ ਮੌਕੇ ਤੇ ਭਾਵੁਕ ਹੁੰਦੇ ਨਵੇਂ ਪ੍ਰਧਾਨ ਜਤਿੰਦਰ ਵਿੱਕੀ ਬਾਜਵਾ ਨੇ ਸਮੂਹ ਰਾਜਨੀਤਿਕ ਪਾਰਟੀ ਨੂੰ ਇੱਕ ਬੇਨਤੀ ਵੀ ਕੀਤੀ ਹੈ, ਕਿਹਾ ਕਿ ਸਾਡੀ ਟਰੱਕ ਯੂਨੀਅਨ ਨੂੰ ਬਦਨਾਮ ਨਾ ਕੀਤਾ, ਕਿਉਂਕਿ ਇੱਥੇ ਲੋਕਾਂ ਦੇ ਰੁਜ਼ਗਾਰ ਦਾ ਕੰਮ ਹੈ, ਕਿਉਂਕਿ ਟਰੱਕ ਆਪਰੇਟਰ ਦੇ ਨਾਲ ਕਈ ਹਜ਼ਾਰ ਲੋਕ ਜੁੜੇ ਹੋਏ ਹਨ, ਜਿੱਥੇ ਕਿ ਸੈਂਕੜਾਂ ਦੀ ਤਾਦਾਦ ਵਿੱਚ ਇੱਥੇ ਟਰੱਕ ਆਪਰੇਟਰ ਹਨ, ਕਿਉਂਕਿ ਟਰੱਕਾਂ ਦਾ ਕੰਮ ਹਰੇਕ ਵਰਗ ਕੋਈ ਜਾਤ ਪਾਤ ਰਹਿਤ ਬਣੇ ਹੋਏ ਹਨ, ਕਿਉਂਕਿ ਇੱਥੇ ਟਰੱਕ ਆਪਰੇਟਰਾਂ ਦੇ ਕੰਮ ਰੋਟੀ ਦਾ ਕੰਮ ਇੱਕ ਟਰੱਕ ਆਪਰੇਟਰਾਂ ਨਾਲ ਹੀ ਚੱਲਦਾ ਹੈ, ਕਿਉਂਕਿ ਇੱਕ ਪੈਪਸੀ ਹੈ ਜਿਸ ਦੇ ਨਾਲ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੀ ਬਹੁਤ ਬੜੀ ਆਮਦ ਹੈ, ਕਿਉਂਕਿ ਟਰੱਕ ਯੂਨੀਅਨ ਦੇ ਵਿੱਚ ਅਗਰ ਰਾਜਨੀਤੀ ਹੁੰਦੀ ਹੈ ਤਾਂ ਇਸ ਦੇ ਨਾਲ ਕਾਫੀ ਨੁਕਸਾਨ ਵੀ ਹੋ ਸਕਦਾ ਹੈ, ਜਿੱਥੇ ਕਿ ਕਈ ਚਰਚਾਵਾਂ ਦੇ ਚੱਲ ਰਹੀਆਂ ਹਨ, ਕਿਉਂਕਿ ਕੁਝ ਦਿਨਾਂ ਤੋਂ ਜੋ ਸੋਸ਼ਲ ਮੀਡੀਆ ਤੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਹੈ ਕੁਝ ਸਵਾਲ ਲੈ ਕੇ ਖੜ੍ਹੇ ਹੋ ਰਹੇ ਹਨ, ਕਿਉਂਕਿ ਪੈਸਿਆਂ ਨੂੰ ਲੈ ਕੇ ਜਿੱਥੇ ਵਿੱਕੀ ਬਾਜਵਾ ਦੇ ਦੋਸ਼ ਲਾਏ ਜਾ ਰਹੇ ਸਨ, ਅੱਜ ਉਹਨਾਂ ਨੇ ਇਸ ਸੰਬੰਧ ਵਿੱਚ ਸਿੱਧ ਬਾਬਾ ਨਾਗਰ ਵਾਲਿਆਂ ਦੇ ਜਾ ਕੇ ਉੱਥੇ ਜਿੱਥੇ ਉਹਨਾਂ ਨੇ ਇਸ ਦੇ ਲਈ ਨਤਮਸਤਕ ਹੋਏ ਅਤੇ ਉਸ ਮੌਕੇ ਤੇ ਉਹਨਾਂ ਨੇ ਸਹੁੰ ਖਾਂਦੇ ਕਿਹਾ ਕਿ ਉਹਨਾਂ ਵੱਲੋਂ ਕੋਈ ਕਿਸੇ ਵੀ ਤਰ੍ਹਾਂ ਦਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਦਿੱਤਾ ਗਿਆ, ਸਿਰਫ ਉਹੀ ਐਲੀਗੇਸ਼ਨ ਸੋਸ਼ਲ ਮੀਡੀਆ ਤੇ ਲਾਏ ਜਾ ਰਹੇ ਹਨ, ਜਿਸ ਦਾ ਤੇ ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਨਿਖੇਧੀ ਕੀਤੀ। ਅਤੇ ਇਸ ਮੌਕੇ ਤੇ ਉੱਥੇ ਸਿੱਧ ਬਾਬਾ ਘੁਮਾਨ ਜੀ ਦੇ ਜਦੋਂ ਸਹੁੰ ਖਾਂਦੇ ਨਜ਼ਰ ਆਏ, ਉੱਥੇ ਉਹਨਾਂ ਨੇ ਇਸ ਸੰਬੰਧੀ ਵੀਡੀਓ ਦੇ ਵਿੱਚ ਬੋਲਦੇ ਆਏ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਟਰੱਕ ਆਪਰੇਟਰ। ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਵੀ ਬਾਹਰ ਨਿਕਲ ਰਹੀ ਹੈ ਤਸਵੀਰਾਂ ਵਿੱਚ, ਜਿੱਥੇ ਉਹ ਬਾਬਾ ਜੀ ਦੇ ਅੱਗੇ ਨਤਮਸਤਕ ਹੋਏ ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਂਦੇ ਹਾਂ, ਕੀ ਕਹਿੰਦੇ ਨਜ਼ਰ ਆਏ ਵਿੱਕੀ ਬਾਜਵਾ ਜੀ।
ਮੈਂ ਜਤਿੰਦਰ ਸਿੰਘ ਵਿੱਕੀ ਬਾਜਵਾ, ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਭਵਾਨੀਗੜ੍ਹ, ਜੋ ਕਿ ਕੁਝ ਪਿਛਲੇ ਦਿਨਾਂ ਤੋਂ ਮੇਰੇ ਤੇ ਇਲਜ਼ਾਮ ਲਾਏ ਜਾ ਰਹੇ ਨੇ ਵੀ ਪਚਵੰਜਾ ਲੱਖ ਰੁਪਈਆ ਲੈ ਕੇ ਦੇ ਕੇ ਇਹਨੇ ਰਿਸ਼ਵਤ ਵੀ ਇਹਨੂੰ ਪ੍ਰਧਾਨਗੀ ਦਿੱਤੀ ਗਈ ਹੈ, ਜਾਂ ਪਚਵੰਜਾ ਲੱਖ ਰੁਪਈਆ ਮੈਂ ਬਾਬਾ ਸਿੱਧ ਜੀ ਤੇ ਇੱਥੇ ਸਾਡੀ ਯੂਨੀਅਨ ਦੀ ਸਾਰੀ ਸੰਸਥਾ ਬਾਬਾ ਸਿੱਧ ਨੂੰ ਨਾਗਰਿਆਂ ਨੂੰ ਮੰਨਦੀ ਹੈ ਜੀ। ਅਸੀਂ ਉਹਨਾਂ ਸਾਰੀ ਸੰਗਤ ਦੇ ਵਿੱਚ ਆ ਕੇ ਸਹੁੰ ਚੁੱਕੀ ਹੈ ਇੱਥੇ ਵੀ ਜੇ ਅਸੀਂ ਪਚਵੰਜਾ ਲੱਖ ਦਾ ਸਾਡਾ ਕੋਈ ਵੀ ਸੌਦਾ ਹੋਇਆ ਹੋਵੇ ਜਾਂ ਸੌ- ਅਹ ਕੋਈ ਪਚਵੰਜਾ ਲੱਖ ਰੁਪਈਆ ਦਿੱਤਾ ਹੋਵੇ, ਜਾਂ ਗੱਲਾਂ ਆ ਰਹੀਆਂ ਨੇ ਵੀ ਸੋਨੇ ਫੋਰਚੂਨਰ ਗੱਡੀ ਦਿੱਤੀ ਹੈ ਜੀ, ਵੀ ਇਹ ਗੱਲ ਦੀ ਮੈਂ ਸਹੁੰ ਚੱਕੀ ਹੈ ਇੱਥੇ ਬਾਬੇ ਸਿੱਧ ਦੇ ਆ ਕੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਨੂੰ ਵਾਰ-ਵਾਰ ਇਹ ਗੱਲ ਕਹਿ ਕੇ ਬਦਨਾਮ ਕੀਤਾ ਜਾ ਰਿਹਾ ਵੀ ਹਾਂ ਤੁਸੀਂ ਵੀ ਪਚਵੰਜਾ, ਸਾਡਾ ਪਰਿਵਾਰ ਸਾਰੇ ਸ਼ਹਿਰ ਨੂੰ ਪਤਾ ਵੀ ਅਸੀਂ ਕਿਹੋ ਜਿਹੇ ਬੰਦੇ ਆ, ਕਿਹੋ ਜਿਹੇ ਨਹੀਂ। ਸਾਨੂੰ ਵਾਰ-ਵਾਰ ਬਦਨਾਮ ਨਾ ਕਰੋ। ਇੱਕ ਲੀਡਰਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਯੂਨੀਅਨ ਨੂੰ ਬਖਸ਼ ਦਿਓ, ਸਾਡੀ ਯੂਨੀਅਨ ਤੇ ਤਰਸ ਖਾ ਲਓ। ਸਾਡੇ ਪ- ਗਰੀਬ ਆਪਰੇਟਰ ਲੋਕ ਇਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਰੋਜੀ ਰੋਟੀ ਆ। ਤੁਹਾਡੇ ਮੂਹਰੇ ਹੱਥ ਜੋੜ ਕੇ ਸਾਡੀ ਇਹੀ ਬੇਨਤੀ ਆ।
ਅਹ ਵਿੱਕੀ ਜੀ, ਅੱਜ ਸਹੁੰ ਚੁੱਕੇ ਹੋ ਤੁਸੀਂ ਨਾਗਰੇ ਦਾ, ਕੀ ਕਹਿਣਾ ਚਾਹੁੰਦੇ?
ਅਸੀਂ ਜੀ ਸਾਡੇ ਤੇ ਬਾਰ-ਬਾਰ ਇਲਜ਼ਾਮ ਲੱਗ ਰਹੇ ਸੀ ਵੀ ਪਚਵੰਜਾ ਲੱਖ ਰੁਪਈਆ ਦੇ ਕੇ ਇਹਨੇ ਪ੍ਰਧਾਨਗੀ ਲਈ ਹੈ, ਤੇ ਅਸੀਂ ਸਾਡੀ ਯੂਨੀਅਨ ਸਾਰੀ ਇਸ ਸੰਸਥਾ ਨੂੰ ਮੰਨਦੀ ਆ ਬਾਬੇ ਸਿੱਧਾ ਨਾਗਰਾ ਜੀ ਨੂੰ। ਤੇ ਇੱਥੇ ਮੈਂ ਇਹਨਾਂ ਦੀ ਹਾਜ਼ਰੀ 'ਚ ਸਹੁੰ ਚੁੱਕੀ ਆ ਤੇ ਸਾਡੀ ਯੂਨੀਅਨ ਨੂੰ ਬਾਰ-ਬਾਰ ਬਦਨਾਮ ਕਰਿਆ ਜਾ ਰਿਹਾ ਗੁੰਡਾ ਟੈਕਸ ਕਹਿ ਕੇ ਵੀ। ਅਸੀਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਮਨਜੀਤ ਸਿੰਘ ਕਾਕੇ ਨੂੰ ਵੀ ਵੀ ਵੀਰ ਬਣ ਕੇ ਇਸ ਨੂੰ ਬਦਨਾਮ ਨਾ ਕਰੋ, ਸਾਡੇ ਇਸ ਰੁਜ਼ਗਾਰ ਨੂੰ ਇਸ ਤੇ ਤਰਸ ਖਾਓ। ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ।
ਵਿੱਕੀ ਜੀ, ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ, ਤੀਹ ਲੱਖ ਵੀ ਵਾਇਰਲ ਹੋ ਰਿਹਾ, ਪੈਂਤੀ ਲੱਖ ਵੀ, ਫੋਰਚੂਨਰ ਗੱਡੀ, ਪਚਵੰਜਾ ਲੱਖ, ਕੀ ਤੁਸੀਂ ਅੱਜ ਫਿਰ ਸਹੁੰ ਚੁੱਕਣ ਦਾ ਕੀ ਕੀ ਕਾਰਨ?
ਅਸੀਂ ਇਸੇ ਗੱਲ ਦੀ ਸਹੁੰ ਚੁੱਕੀ ਆ ਵੀ ਜਾਂ ਤਾਂ ਸਾਡਾ ਪਚਵੰਜਾ ਲੱਖ ਦਾ ਕੋਈ ਵੀ ਸੌਦਾ ਹੋਇਆ ਹੋਵੇ, ਜਾਂ ਪਚਵੰਜਾ ਲੱਖ ਰੁਪਏ ਦੀ ਕੋਈ ਫੋਰਚੂਨਰ ਲੈ ਕੇ ਦਿੱਤੀ ਹੋਵੇ, ਜਾਂ ਅਸੀਂ ਪਚਵੰਜਾ ਲੱਖ ਰੁਪਏ ਦਿੱਤਾ ਹੋਵੇ। ਅਸੀਂ ਅਸੀਂ ਗੁਰੂ ਦੀ ਹਾਜ਼ਰ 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 ਨਾਜ਼ਰ ਹੋ ਕੇ ਅਸੀਂ ਇਹ ਸਹੁੰ ਚੁੱਕੀ ਹੈ ਜੀ।
ਤਾਂ ਸਾਰੇ ਟਰੱਕ ਆਪਰੇਟਰ ਵੀਰ ਜਿਹੜੇ ਤੁਹਾਡੇ ਨਾਲ?
ਹਾਂਜੀ ਹਾਂਜੀ, ਤੁਸੀਂ ਸਾਰੇ ਪਾਸੇ ਕੈਮਰਾ ਮਾਰ ਕੇ ਕੈਮਰਾਮੈਨ ਚੈੱਕ ਕਰ ਲਏ ਵੀ ਹਾਂ ਵੀ ਸਾਰੇ ਆਪਣੇ ਟਰੱਕ ਆਪਰੇਟਰ ਭਾਈ ਨੇ ਆਪਣੇ ਨਾਲ ਖੜੇ ਨੇ।
ਤਾਂ ਫਿਰ ਕਿਉਂ ਬਦਨਾਮ ਕਿਉਂ ਕੀਤਾ ਜਾ ਰਿਹਾ ਹੈ ਯੂਨੀਅਨ ਦਾ? ਲਗਾਤਾਰ ਸੋਸ਼ਲ ਮੀਡੀਆ ਤੇ ਮੀਮਸ ਤੱਕ ਤਿਆਰ ਕੀਤੇ ਜਾ ਰਹੇ ਨੇ ਪੈਸੇ ਲਈ।
ਇਹ ਤਾਂ ਜੀ ਹੁਣ ਉਹ- ਉਹ ਜਾਣਦੇ ਨੇ ਜਾਂ ਉਹ ਪ੍ਰਮਾਤਮਾ ਜਾਣਦਾ ਉਹ ਕਿਉਂ ਸਾਡੇ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਸਾਡੇ ਪਰਿਵਾਰ ਬਾਰੇ ਪੁੱਛ ਕੇ ਦੇਖ ਲਓ, ਅਸੀਂ ਕੋਈ ਵੀ ਐਸਾ ਸਾਡੇ ਤੇ ਅੱਜ ਤੱਕ ਇਲਜ਼ਾਮ ਨਹੀਂ ਲੱਗਿਆ ਸੀ, ਜੋ ਸਾਨੂੰ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਹੈ ਇਹ ਗੱਲਾਂ ਸੁਣ ਸੁਣ ਕੇ ਵੀ ਹਾਂ ਤੁਸੀਂ ਪਚਵੰਜਾ ਲੱਖ ਵਾਲੇ ਨਜ਼ਰੀਏ ਨਾਲ ਲੋਕ ਸਾਨੂੰ ਦੇਖਣ ਲੱਗ ਗਏ ਵੀ ਪ- ਇਹ ਗੱਲ 'ਚ ਬਿਲਕੁਲ ਸੱਚਾਈ ਨਹੀਂ ਹੈਗੀ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਹਾਂ ਵੀ ਇਸ ਸਾਨੂੰ ਬਖਸ਼ੋ ਇਸ ਗੱਲ।